ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦਾ ਟੌਪ ਦਾ ਟੂਰਨਾਮੈਂਟ ਦੱਸਾਂਗੇ, ਨਾਲੇ ਤੁਹਾਨੂੰ ਜੋ ਹੈ ਹਾਕਮ ਵਾਲੀਏ ਜੱਗੂ ਬਾਰੇ ਵੀ ਕਲੀਅਰ ਕਰਾਂਗੇ। ਬਾਕੀ ਤਾਂ ਪਤਾ ਹੀ ਹੋਊਗਾ ਬਹੁਤੇ ਵੀਰਾਂ ਨੂੰ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਬਾਕੀ ਮੇਰੇ ਵੀਰੋ, ਅੱਜ ਇੱਕ ਹੀ ਟੂਰਨਾਮੈਂਟ ਆ ਪੰਜਾਬ ਦੇ ਵਿੱਚ, ਟਰਪੱਲਾ ਗੁਰਦਾਸਪੁਰ ਇਲਾਕੇ ਦੇ ਵਿੱਚ ਮੇਰੇ ਵੀਰੋ ਅੱਜ ਵੱਡਾ ਮੇਲਾ ਕਰਵਾਇਆ ਜਾਣਾ, ਜਿੱਥੇ ਕਿ ਸੰਤ ਬਾਬਾ ਹਜ਼ਾਰਾ ਕਬੱਡੀ ਕਲੱਬ ਅਤੇ ਬਾਬਾ ਬੁੱਢਾ ਕਬੱਡੀ ਕਲੱਬ ਦੇ ਦਰਮਿਆਨ ਵੱਡਾ ਸ਼ੋਅ ਮੈਚ ਕਰਵਾਇਆ ਜਾਣਾ ਅੱਜ ਇੱਥੇ ਮੇਰੇ ਵੀਰੋ। ਇਕਵੰਜਾ ਹਜ਼ਾਰ ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ ਇਕਤਾਲੀ ਹਜ਼ਾਰ। ਸਿਰੇ ਦੇ ਖਿਡਾਰੀ ਮੇਰੇ ਵੀਰੋ, ਸਿਰੇ ਦੀਆਂ ਟੀਮਾਂ ਬਣ ਕੇ ਇਸ ਮੇਲੇ ਤੇ ਪਹੁੰਚਣਗੀਆਂ। ਇਸ ਮੇਲੇ ਤੇ ਰੌਣਕਾਂ ਅੱਜ ਲੱਗਣਗੀਆਂ, ਟੌਪ ਦੇ ਮੈਚ ਹੋਣਗੇ। ਬਾਕੀ ਜੋ ਇਹ ਵੱਡਾ ਮੈਚ ਦੇਖਾਂਗੇ ਆਪਾਂ ਕਿਹੜੀ ਟੀਮ ਜਿੱਤੂਗੀ। ਤੇ ਅੱਜ ਮੇਰੇ ਵੀਰੋ ਕੈਨੇਡਾ ਦੇ ਵਿੱਚ ਉੱਨੀ ਤੇ ਵੀਹ ਮਈ ਭੱਜੀ ਆਉਂਦੀ ਆ, ਜਿੱਥੇ ਕਿ ਪਹਿਲਾ ਟੂਰਨਾਮੈਂਟ ਆ, ਜਿੱਥੇ ਜੱਗੂ ਹੁਣੀ, ਭੂਰੀ ਛੰਨਾ ਹੁਣੀ ਵਾਪਸੀ ਕਰਨਗੇ। ਵੀਰੋ ਇੱਥੇ ਹਿੱਸਾ ਲੈਣਗੇ, ਭੂਰੀ ਹੁਣੀ ਕਮਾਲਾਂ ਕਰਨਗੇ। ਦੇਖਾਂਗੇ ਗੇਮ ਮੁੰਡਿਆਂ ਦੀ। ਬਹੁਤ ਟਾਈਮ ਤੋਂ ਛੰਨਾ ਵਾਲੇ ਦੀ ਗੇਮ ਨਹੀਂ ਦੇਖੀ, ਤਾਂ ਇਸ ਮੇਲੇ ਤੇ ਮੌਕਾ ਮਿਲੂਗਾ ਉਸ ਦੀ ਗੇਮ ਦੇਖਣ ਦਾ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਕੱਪ ਬਾਰੇ ਵੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤਾਂ ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਧੰਨਵਾਦ।